ਅਕਾਲੀ ਆਗੂ ਬਿਕਰਮ ਮਜੀਠੀਆ ਪਹੁੰਚੇ ਲੁਧਿਆਣਾ, ਗੋਗੀ ਦੇ ਪਰਿਵਾਰ ਦੇ ਨਾਲ ਮਿਲ ਕੇ ਦੁੱਖ ਦਾ ਪ੍ਰਗਟਾਵਾ ਕੀਤਾ। ਪਾਰਟੀਬਾਜ਼ੀ ਤੋਂ ਇਲਾਵਾ ਸਾਡੇ ਚੰਗੇ ਸੰਬੰਧ ਸਨ, ਮਜੀਠੀਆ ਵੱਲੋਂ ਕਿਹਾ ਗਿਆ। ਵਿਧਾਇਕ ਗੁਰਪ੍ਰੀਤ ਗੋਗੀ ਨੇ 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 ਲਗਾਈ ਲੱਗੀ ਸੀ ਗੋਲੀ, ਪਿਸਤੌਲ ਸਾਫ਼ ਕਰਦੇ ਸਮੇਂ ਗੋਲੀ ਲੱਗਣ ਕਰਕੇ ਗੁਰਪ੍ਰੀਤ ਗੋਗੀ ਦੀ ਮੌਤ ਹੋ ਗਈ ਸੀ।
ਦੇਖੋ, ਮੈਂ ਮੇਰਾ ਇਹ ਮੰਨਣਾ ਹੈ ਜੀ ਕਿ ਅਹ, ਗੋਗੀ ਜੀ ਦਾ ਇਸ ਫਾਨੀ ਸੰਸਾਰ ਤੋਂ ਚਲੇ ਜਾਣਾ, ਇਹ ਬਹੁਤ ਵੱਡਾ ਘਾਟਾ ਲੁਧਿਆਣੇ ਦੇ ਲੋਕਾਂ ਨੂੰ ਔਰ ਪੰਜਾਬ ਦੇ ਲੋਕਾਂ ਨੂੰ ਪਿਆ ਹੈ, ਕਿਉਂਕਿ ਬੇਬਾਕੀ ਨਾਲ ਆਪਦੀ ਗੱਲ ਰੱਖਣੀ, ਆਪਦੀ ਪਾਰਟੀ ਦੇ ਅੰਦਰ ਰੱਖਣੀ, ਪਾਰਟੀ ਤੋਂ ਬਾਹਰ ਰੱਖਣੀ, ਇਹ ਹਰੇਕ ਦੇ ਹਿੱਸੇ ਨਹੀਂ ਆਇਆ। ਔਰ ਗੋਗੀ ਜੀ ਦੇ ਇਨਸਾਨੀਅਤ ਦੇ ਗੁਣ, ਅਹ ਉਹਨਾਂ ਦੀ ਜੋ ਇਨਸਾਨੀਅਤ ਦੀਆਂ ਉਹ ਕਦਰਾਂ ਕੀਮਤਾਂ ਦਾ ਸਤਿਕਾਰ ਕਰਦੇ ਸੀ, ਕ੍ਰਾਸ ਪਾਰਟੀ ਲਾਈਨ ਉਹਨਾਂ ਦੇ ਚਾਹਣ ਵਾਲੇ, ਉਹਨਾਂ ਨਾਲ ਪਿਆਰ ਕਰਨ ਵਾਲੇ, ਅਸੀਂ ਸਾਰੇ ਉਹਨਾਂ ਚੋਂ ਇੱਕ ਹਾਂ। ਮੈਂ ਉਹਨਾਂ ਚੋਂ ਉਮਰ ਚ ਬਹੁਤ ਛੋਟਾ ਵੀ ਹਾਂ, ਮਗਰ ਜੋ ਮਾਨ ਸਤਿਕਾਰ ਪਿਆਰ ਉਹਨਾਂ ਨੇ ਮੈਨੂੰ ਹਮੇਸ਼ਾ ਹੀ ਦਿੱਤਾ ਜਦੋਂ ਕਾਂਗਰਸ ਪਾਰਟੀ 'ਚ ਸੀ ਔਰ ਅੱਜ ਤੱਕ ਦਿੰਦੇ ਆਏ। ਕੁਝ ਦਿਨ ਪਹਿਲਾਂ ਵੀ ਸਾਡੀ ਗੱਲ ਹੋਈ ਸੀ, ਬੜਾ ਪਿਆਰ ਨਾਲ, ਹਮੇਸ਼ਾ ਬੜੇ ਹਸਮੁਖ, ਖੁਸ਼ ਦਿਲ, ਜ਼ਿੰਦਾ ਦਿਲ ਅਹ ਗੋਗੀ ਜੀ ਨੂੰ ਅਸੀਂ ਤਾਂ ਯਾਦ ਰੱਖਦੇ ਹਾਂ। ਇਸ ਲਈ ਮੇਰਾ ਇਹ ਮੰਨਣਾ ਜੀ ਕਿ ਐਡਾ ਕਾਬਲ ਲੋਕਾਂ ਦਾ ਵਕੀਲ, ਬੁਲੰਦ ਆਵਾਜ਼ ਜਦੋਂ ਇਲਾਕੇ 'ਚ ਚੁੱਪ ਹੋ ਜੇ ਤੇ ਇਲਾਕੇ ਦਾ ਤੇ ਪੰਜਾਬ ਦਾ, ਲੁਧਿਆਣੇ ਸ਼ਹਿਰ ਦਾ ਦਾਸ ਸਮਝਦਾ ਕਿ ਇਹਦੇ 'ਚ ਬਹੁਤ ਵੱਡਾ ਘਾਟਾ। ਇਸ ਲਈ ਮੈਂ ਆਪਦੇ ਉਸ ਸੱਜਣ ਨੂੰ ਜਿੱਥੇ ਗੁਰੂ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਉਹਨਾਂ ਨੂੰ ਆਪਦੇ ਚਰਨਾਂ ਕਮਲਾਂ 'ਚ ਨਿਵਾਸ ਬਖਸ਼ਣ, ਪਿੱਛੇ ਪਰਿਵਾਰ ਨੂੰ, ਸਤਿਕਾਰਯੋਗ ਭੈਣ ਜੀ ਨੂੰ, ਸੁਪੁੱਤਰ ਨੂੰ, ਉਹਨਾਂ ਦੀ ਬੇਟੀ ਨੂੰ, ਸਮੁੱਚੇ ਪਰਿਵਾਰ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨ। ਦਾਸ shiromani akali dal ਵੱਲੋਂ ਗੋਗੀ ਜੀ ਦੇ ਇਸ ਦੁਖਦਾਈ ਦਾ ਅਚਨਚੇਤ ਜਿਹੜੀ ਇਹ ਡੈਥ ਹੋਈ ਹੈ, ਉਹਦਾ ਦੁੱਖ ਦਾ ਪ੍ਰਗਟਾਵਾ ਕਰਦਾ।
ਮਜੀਠੀਆ ਜੀ, ਵਿਰੋਧੀ ਦਲ ਦੇ ਚ ਇਹ ਅਹ, ਗੋਗੀ
ਮੈਂ ਮੰਨਦਾ ਜੀ ਕਿ ਇਕੱਲਾ ਵਿਰੋਧੀ ਦਲ ਦਲ ਨਹੀਂ ਜੀ, ਹਰ ਦਲ 'ਚ ਹੀ ਉਹਨਾਂ ਦੀ ਕਮੀ ਮਹਿਸੂਸ ਹੋਊਗੀ। ਦੇਖੋ, ਆਪਦੀ ਪਾਰਟੀ ਅੰਦਰ ਇੰਨੀ ਬੇਬਾਕੀ ਨਾਲ ਗੱਲ ਕਰ ਲੈਣੀ, ਇਹ ਗੋਗੀ ਸਾਹਿਬ ਦੇ ਹਿੱਸੇ ਆਇਆ ਸੀ।
ਆਪਣੇ
ਔਰ ਇਹ ਜਿਹੇ ਕਿੰਨੇ ਕੁ ਸਿਆਸਤਦਾਨ ਨੇ।
ਆਪਣੇ ਨੀਂਹ ਪੱਥਰ ਤੋੜ ਦੇਣਾ।
ਹਿੰਮਤ ਲੋਕਾਂ ਦੀ ਗੱਲ ਕੀਤੀ ਨਾ ਜੀ, ਲੋਕਾਂ ਨੂੰ ਤਰਜੀਹ ਦਿੱਤੀ ਹੈ, ਰਿਲੇਸ਼ਨਸ਼ਿਪਸ ਨੂੰ, ਆਪਦੀ ਕਨਵਿਕਸ਼ਨ ਨੂੰ। ਕਿੰਨੇ ਕੁ ਲੀਡਰ ਨੇ ਤੁਹਾਨੂੰ ਇਹ ਜੇ ਅੱਜ ਪੰਜਾਬ 'ਚ ਸਾ- ਉਹ ਹਰੇਕ ਦਾ ਮੌਕਾ ਹੀ ਵੇਖਦਾ, ਇਹ ਮੌਕਾ ਨਹੀਂ ਵੇਖਦਾ ਸੀ। ਇਹ ਵੇਖਦਾ ਸੀਗਾ ਕਿ ਲੋਕ ਕੀ ਚਾਹੁੰਦੇ ਆ, ਅਸੀਂ ਲੋਕਾਂ ਦੀ ਨੁਮਾਇੰਦਗੀ ਕਰਦੇ ਆ। ਔਰ ਰਿਲੇਸ਼ਨਸ਼ਿਪ, ਇਨਸਾਨੀਅਤ ਦੇ ਗੁਣ ਉਹਨਾਂ 'ਚ ਕੁੱਟ-ਕੁੱਟ ਕੇ ਭਰੇ ਸੀ। ਮੈਂ ਤਾਂ ਆਪ ਉਹਨਾਂ ਦਾ ਘਾਟਾ ਮਹਿਸੂਸ ਕਰਦਾ। ਮੇਰੇ ਨਾਲ ਤਾਂ ਬਹੁਤ ਹੱਦ ਤੋਂ ਵੱਧ ਮਾਣ ਸਤਿਕਾਰ ਪਿਆਰ ਦਿੱਤਾ, ਉਹਨਾਂ ਦੀ ਘਾਟ ਸਦਾ ਹੀ ਰੜਕੂ। ਗੁਰੂ ਸਾਹਿਬ ਉਹਨਾਂ ਦੇ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣ। Thank.